ਜੀ, ਇਹ ਸਿਸਟਰ ਦਾ ਨਾਮ ਪਰਮਜੀਤ ਹੈ। ਇਹ ਸ਼- ਇਹ ਸ਼ਿਸ਼ਰੇਵਾਲ ਦੇ ਰਹਿਣ ਵਾਲੇ ਨੇ। ਪ੍ਰੋਫਟ ਜੀ, ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਸੀ ਔਰ ਜਿਸ ਕਾਰਨ ਪ੍ਰੋਫਟ ਜੀ ਇਹਨਾਂ ਦੇ ਘਰ ਦੇ ਹਾਲਾਤ ਵੀ ਬਹੁਤ ਜ਼ਿਆਦਾ ਵਿਗੜ ਚੁੱਕੇ ਸੀ ਔਰ ਪ੍ਰੋਫਟ ਜੀ, ਸਿਸਟਰ ਪੂਰੀ ਤਰੀਕੇ ਦੇ ਨਾਲ ਡਿਪਰੈਸ਼ਨ ਵਿੱਚ ਚਲੇ ਗਏ ਸੀ। ਇਹਨਾਂ ਨੂੰ ਆਪਣੀ ਕੋਈ ਵੀ ਸੁੱਧ ਬੁੱਧ ਨਹੀਂ ਸੀ। ਇਹਨਾਂ ਨੂੰ ਡੇਲੀ ਮੈਡੀਸਿਨ ਖਾਣੀ ਪੈਂਦੀ ਸੀ, ਪਰ ਇਹਨਾਂ ਨੂੰ ਕੋਈ ਵੀ ਪਤਾ ਨਹੀਂ ਸੀ ਲੱਗਦਾ ਕਿ ਮੈਂ ਕਿਸ ਬਿਮਾਰੀ ਦੀ ਮੈਡੀਸਿਨ ਖਾਣੀ ਹੈ। ਇਹਨਾਂ ਨੂੰ ਬਿਮਾਰੀ ਵਾਸਤੇ ਡਾਕਟਰਾਂ ਨੇ ਇਹਨਾਂ ਨੂੰ ਬੋਲਿਆ ਕਿ ਸਾਨੂੰ ਸਾਡੀ ਸਮਝ ਦੇ ਵਿੱਚ ਤੁਹਾਡੀ ਬਿਮਾਰੀ ਨਹੀਂ ਆ ਰਹੀ। ਫਿਰ ਇਹਨਾਂ ਦੀ ਮਾਸੀ ਨੇ ਪ੍ਰੋਫਟ ਜੀ ਇਹ ਇਸ ਮਿਨਿਸਟਰੀ ਬਾਰੇ ਦੱਸਿਆ ਔਰ ਇਹ ਜਗ੍ਹਾ ਤੇ ਆਉਣਾ ਇਹਨਾਂ ਨੇ ਸ਼ੁਰੂ ਕੀਤਾ ਔਰ ਸੋਲਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਤੁਸੀਂ ਚੱਲਦੀ ਮੀਟਿੰਗ ਦੇ ਵਿੱਚ ਪ੍ਰੋਫਟ ਜੀ ਤੁਸੀਂ ਇਹਨਾਂ ਦੇ ਕੋਲ ਜਾ ਕੇ ਇਹਨਾਂ ਕੋਲ ਪ੍ਰੋਫੈਸੀ ਕੀਤੀ ਕਿ ਤੁਹਾਨੂੰ ਹਰ ਸਮੇਂ ਨੀਂਦ ਆਉਂਦੀ ਰਹਿੰਦੀ ਹੈ ਔਰ ਤੁਹਾਨੂੰ ਸਫ਼ਰ ਵਿੱਚ ਵੀ ਜਾਣ ਤੋਂ ਡਰ ਲੱਗਦਾ ਹੈ ਕਿ ਕਿਤੇ ਮੈਂ ਬਾਹਰ ਹੀ ਨਾ ਰਹਿ ਜਾਵਾਂ ਔਰ ਬਿਮਾਰੀ ਹਰ ਸਮੇਂ ਤੁਹਾਡੇ ਸਰੀਰ ਦੇ ਵਿੱਚ ਚੱਲਦੀ ਰਹਿੰਦੀ ਹੈ।
ਬਿਮਾਰੀ ਨਹੀਂ ਛੱਡਦੀ। ਬਿਮਾਰੀ ਚੱਲਦੀ ਨਹੀਂ, ਕੁਛ ਨਾ ਕੁਛ ਹੁੰਦਾ ਰਹਿੰਦਾ। ਸਹੀ ਹੈ। ਜਿਹਦਾ ਸੋਏ ਤੇ ਪੰਜ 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 ਘੰਟੇ ਉੱਠਣਾ, ਨੀਂਦ ਨੀਂਦ ਨੀਂਦ, ਟੁੱਟਦੇ ਰਹਿਣਾ, ਸਹੀ। ਚੱਕਰ ਆਉਂਦੇ ਨੇ, ਬੰਦਾ ਕੁਝ ਘੁੰਮ ਰਿਹਾ। ਤੁਸੀਂ ਆਪਣੇ ਘਰ ਤੋਂ ਬਾਹਰ ਵੀ ਡਰਦੇ ਨਹੀਂ ਜਾਂਦੇ ਕਿ ਮੈਂ ਕਿਤੇ ਡਿੱਗ ਨਾ ਜਾਵਾਂ, ਕਿਤੇ ਰਹਿ ਨਾ ਜਾਵਾਂ। ਇੱਦਾਂ ਲੱਗਦਾ ਹੈ ਔਰ ਡਰ ਲੱਗਦਾ ਰਹਿੰਦਾ ਹਰ ਵਕਤ। ਪਰ ਤੁਹਾਨੂੰ ਪਤਾ ਕਿ ਸ਼ੈਤਾਨ ਤੁਹਾਡੀ ਬੋਡੀ ਦੇ, ਤੁਹਾਡੇ ਸਰੀਰ ਤੇ ਕੰਮ ਕਰ ਰਿਹਾ ਹੈ, ਉਹਦੇ ਕਾਰਨ ਤੁਹਾਨੂੰ ਕੁਝ ਸਮਝ ਨਹੀਂ ਆਉਂਦੀ ਕੁਝ। ਪ੍ਰਭੂ ਤੁਹਾਨੂੰ ਆਜ਼ਾਦ ਕਰ ਰਿਹਾ। ਮੈਨੂੰ ਦੱਸਿਆ ਕਦੀ ਇਹ ਗੱਲ? ਹੁਣ ਦੱਸੀ ਤੇ ਨਹੀਂ ਮੈਨੂੰ। ਪ੍ਰਭੂ ਤੁਹਾਨੂੰ ਛੂਹ ਰਿਹਾ, ਆਪਣੇ ਘਰ ਬੈਠ।
ਪ੍ਰੋਫਟ ਜੀ, ਇਹਨਾਂ ਨੇ ਇਹਨਾਂ ਦੇ ਨਾਲ ਸੇਮ ਹੀ ਇਸੇ ਤਰ੍ਹਾਂ ਹੀ ਹੋ ਰਿਹਾ ਸੀ ਔਰ ਤੁਸੀਂ ਪ੍ਰੋਫਟ ਜੀ ਇਹਨਾਂ ਨੂੰ ਕਹਾ, ਅੱਜ ਤੋਂ ਬਾਅਦ ਸਭ ਕੁਝ ਠੀਕ ਹੋ ਜਾਏਗਾ। ਔਰ ਪ੍ਰੋਫਟ ਜੀ, ਤੁਸੀਂ ਇਹਨਾਂ ਦੇ ਉੱਪਰ ਲੇ ਹੈਂਡ ਪ੍ਰਾਰਥਨਾ ਕੀਤੀ। ਇਸ ਤੋਂ ਬਾਅਦ ਪ੍ਰੋਫਟ ਜੀ ਇਹਨਾਂ ਦੇ ਡਿਪਰੈਸ਼ਨ ਤੋਂ ਵੀ ਆਜ਼ਾਦ ਹੋ ਗਏ। ਨੀਂਦ ਤੋਂ ਨੀਂਦ ਜੋ ਇਹਨਾਂ ਨੂੰ ਸਮੇਂ ਤੋਂ ਪਹਿਲਾਂ ਆਉਂਦੀ ਸੀ, ਉਸ ਬਿਮਾਰੀ ਤੋਂ ਵੀ ਆਜ਼ਾਦ ਹੋ ਗਏ ਔਰ ਪ੍ਰੋਫਟ ਜੀ ਇਹਨਾਂ ਦੇ ਘਰ ਦੇ ਘਰ ਦੇ ਹਾਲਾਤ ਵੀ ਬਦਲਣੇ ਸ਼ੁਰੂ ਹੋ ਗਏ। ਔਰ ਦੋ ਸਾਲ ਬਾਅਦ ਪ੍ਰੋਫਟ ਜੀ ਠੇਕੇ ਤੇ ਕੰਮ ਕਰਦੇ ਸੀ ਔਰ ਤੁਹਾਡੀਆਂ ਪ੍ਰਾਰਥਨਾ ਦੇ ਬਾ- ਪ੍ਰਾਰਥਨਾ ਤੋਂ ਰਿਸੀਵ ਕਰਨ ਤੋਂ ਬਾਅਦ ਔਰ ਪ੍ਰੋਫੈਸੀ ਨੂੰ ਗ੍ਰਹਿਣ ਕਰਨ ਤੋਂ ਬਾਅਦ ਪ੍ਰੋਫਟ ਜੀ, ਇਹਨਾਂ ਨੂੰ ਗਵਰਨਮੈਂਟ ਗਵਰਨਮੈਂਟ ਜੌਬ ਮਿਲੀ। ਇਹ ਬਿਲਕੁਲ ਅਨ ਅਨਪੜ੍ਹ ਨੇ ਔਰ ਪ੍ਰੋਫਟ ਜੀ, ਇਹਨਾਂ ਦੇ ਨਾਲ ਜਿਹੜੇ ਲੋਕ ਨੇ ਉਹ ਪੜ੍ਹੇ ਲਿਖੇ ਨੇ, ਪਰ ਇਹ ਬਿਲਕੁਲ ਅਨਪੜ੍ਹ ਨੇ। ਔਰ ਪ੍ਰੋਫਟ ਜੀ, ਤੁਹਾਡੀਆਂ ਪ੍ਰਾਰਥਨਾ ਦੁਆਰਾ ਔਰ ਇਸ ਮਿਨਿਸਟਰੀ ਦੇ ਆਉਣ ਤੋਂ ਬਾਅਦ ਪ੍ਰਭੂ ਨੇ ਇਹਨਾਂ ਨੂੰ ਜੌਬ ਦੇ ਨਾਲ ਬਲੈਸ ਕੀਤਾ ਹੈ ਔਰ ਹਰ ਇੱਕ ਬੰਧਨ ਨੂੰ ਤੋੜਿਆ, ਵੱਡੀ ਟੈਸਟਮਨੀ ਦੇ ਨਾਲ ਖੜੇ ਨੇ।
ਹਾਲੇਲੂਇਆ। ਮੈਂ ਪ੍ਰਭੂ ਜੀ ਦਾ
ਦੱਸੋ ਮੈਨੂੰ, ਇਹ ਗੱਲ ਦੱਸੋ ਤੁਸੀਂ ਕਿ ਪਹਿਲਾਂ ਤੁਸੀਂ ਠੇਕੇ ਤੇ ਕੰਮ ਕਰਦੇ ਸੀ?
ਹਾਂਜੀ ਪ੍ਰਭੂ ਜੀ।
ਤੇ ਚਰਚ ਆਉਣ ਤੋਂ ਬਾਅਦ ਤੁਸੀਂ ਪੱਕੇ ਹੋ ਗਏ?
ਹਾਂਜੀ।
ਹੁਣ ਤੁਹਾਡੀ ਕਿੰਨੀ ਤਨਖਾਹ ਆ?
ਸਾਡੀ ਹੋਈ ਜੇ ਤੇਰਾਂ ਹਜ਼ਾਰ ਫੰਡ ਕੱਟ ਕੇ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਜੌਬ ਕਰਦੇ ਨੂੰ?
ਸਾਨੂੰ ਦੋ ਸਾਲ ਹੋ ਗਏ ਸੀ ਤੇ ਹੁਣ ਆ ਤਿੰਨ ਸਾਲ ਹੋ ਗਏ ਜੀ।
ਹੁਣ ਪੱਕੇ ਹੋਇਆਂ ਨੂੰ ਕਿੰਨਾ ਚਿਰ ਹੋ ਗਿਆ?
ਪੱਕੇ ਹੋਣਾ ਨੂੰ ਮਾਰਚ ਮਹੀਨੇ ਤੋਂ ਫਾਈਲ ਜਮ੍ਹਾਂ ਹੋਈ ਸੀ ਤੇ ਹੁਣ ਅਸੀਂ ਪੱਕੇ ਹੋ ਗਏ ਜੀ।
ਪੱਕੇ ਹੋ ਗਏ ਤੁਸੀਂ?
ਹਾਂਜੀ।
ਹੁਣ ਪੱਕੀ ਨੌਕਰੀ ਮਿਲ ਗਈ ਹੈ?
ਹਾਂਜੀ।
ਪੜ੍ਹੇ ਲਿਖੇ ਤੁਸੀਂ?
ਨਹੀਂ ਜੀ।
ਤਾਰੀਫ ਕਰੋ ਜ਼ੋਰ ਸੇ।
ਐਸੀ ਬਰਕਤ।
दास के द्वारा टीचिंग्स को सुनने के लिए, अनाउंसमेंट्स और अपडेट्स को जानने के लिए आप हमारे यूट्यूब चैनल को सब्सक्राइब करें और साथ में बेल आइकन को दबाएं, ताकि जब भी कोई नई अपडेट हो तो आप सबसे पहले जान सकें।